ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੀਆਂ ਭੈਣਾਂ ਨੂੰ ਜੀ, ਸਾਰੇ ਭਰਾਵਾਂ ਨੂੰ। ਅੱਜ ਆਪਾਂ ਇੱਕ ਕਮੀਜ਼ ਦੀ ਕਟਿੰਗ ਕਰਦੇ ਹਾਂ ਜੀ ਤੇ ਆਪਾਂ ਇਹਦੀ ਬਰੈਸਟ ਰੱਖਣੀ ਜੀ ਇੱਕੀ ਇੰਚ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਦੇਖੋ ਤੁਹਾਨੂੰ ਇਹ ਦਿਖਾਉਣਾ, ਜਿਹੜੀ ਆਪਾਂ ਪੱਟੀ ਦਿਖਾ ਰਹੇ ਹਾਂ, ਇਹਦੇ ਵਿਚਾਲੇ ਸੈਂਟਰ ਦੇ ਵਿੱਚ ਲੱਗੀ ਹੋਈ ਸੀ ਫਰੰਟ ਵਾਲੇ ਪੀਸ ਦੇ ਉੱਪਰ, ਠੀਕ ਹੈ ਜੀ। ਇਹ ਆਪਾਂ ਉਧੇੜ ਲਈ ਆ ਪੱਟੀ। ਇਹ ਦੇਖੋ ਜੀ, ਸਾਢੇ ਸੱਤ ਇੰਚ ਆਪਾਂ ਨੇ ਫਰੰਟ ਵਾਲਾ ਗਲਾ ਰੱਖਣਾ ਤੇ ਅੱਠ ਇੰਚ ਆਪਾਂ ਬੈਕ ਵਾਲਾ ਗਲਾ ਰੱਖਣਾ, ਠੀਕ ਹੈ ਜੀ। ਇਹ ਥੋੜ੍ਹਾ ਜਿਹਾ ਆਪਾਂ ਨੇ ਗਲਾ, ਜਿਹੜੇ ਕਸਟਮਰ ਦਾ ਸੂਟ ਹੈਗਾ ਜੀ, ਇਹ ਥੋੜ੍ਹਾ ਬਰੋਡ ਗਲਾ ਬਣਾਉਣਾ ਆਪਾਂ ਨੇ ਵੀ, ਮਤਲਬ ਜਿਹੜੇ ਗਲੇ ਦੀ ਆਪਾਂ ਸਾਢੇ ਛੇ ਇੰਚ ਤੀਰਾ ਲੈਂਦੇ ਹਾਂ, ਆਪਾਂ ਛੇ ਇੰਚ ਤੀਰਾ ਲਵਾਂਗੇ। ਜਿਹੜੀਆਂ ਭੈਣਾਂ ਬਰੋਡ ਗਲਾ ਪਾਉਂਦੀਆਂ ਨੇ, ਉਹਦਾ ਤੁਸੀਂ ਤੀਰਾ ਹਮੇਸ਼ਾ ਘੱਟ ਲੈਣਾ, ਠੀਕ ਹੈ ਜੀ। ਤੁਸੀਂ ਇਹ ਨਹੀਂ ਹੈਗਾ ਵੀ ਜਿਹੜੀਆਂ ਭੈਣਾਂ ਦਾ ਬੈਕ ਵਾਲਾ ਗਲਾ ਸਾਢੇ ਅੱਠ ਇੰਚ ਆ ਜਾਂ ਨੌ ਇੰਚ ਆ, ਤੁਸੀਂ ਉਹਦਾ ਤੀਰਾ ਸਾਢੇ ਛੇ ਲਵੋਗੇ। ਉਹਨਾਂ ਦਾ ਤੀਰਾ ਹਮੇਸ਼ਾ ਘੱਟ ਹੀ ਲੈਣਾ ਤੁਸੀਂ। ਇਸ ਤਰ੍ਹਾਂ ਕਰਕੇ ਤੁਸੀਂ ਮੋਢੇ ਦੀ ਨਿਸ਼ਾਨੀ ਲਗਾ ਲੈਣੀ ਹੈ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦੱਸਦੀ ਹਾਂ, ਠੀਕ ਹੈ ਜੀ। ਸੱਤ ਇੰਚ ਆਪਾਂ ਇਹਦੀ ਕਾਟ ਲਵਾਂਗੇ, ਠੀਕ ਹੈ ਜੀ। ਬਰੈਸਟ ਲੈਤੀ ਆਪਾਂ ਇਹਦੀ ਗਿਆਰਾਂ ਇੰਚ, ਵੈਸੇ ਇੱਕੀ ਇੰਚ ਹੈਗੀ, ਆਪਾਂ ਅੱਧਾ ਇੰਚ ਵਧਾ ਕੇ ਲੈਤੀ ਹੈ। ਦੇਖੋ ਜਿਸ ਤਰ੍ਹਾਂ ਕਿ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੀ ਹਾਂ। ਫਿਰ ਆਪਾਂ ਐਂਚੀ ਟੇਪ ਰੱਖ ਕੇ ਇਸ ਤਰ੍ਹਾਂ ਇਹਦੀ ਨਿਸ਼ਾਨੀ ਲਗਾਉਣੀ ਆ। ਇੱਕ ਇੰਚ ਤੁਸੀਂ ਇੱਥੋਂ ਕਾਟ ਪਾਉਣੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ, ਠੀਕ ਹੈ ਜੀ। ਫਿਰ ਤੁਸੀਂ ਹਲਕੀ ਜਿਹੀ ਇਸ ਤਰ੍ਹਾਂ ਗੁਲਾਈ ਦੇਣੀ ਆ, ਜਿੱਥੇ ਤੱਕ ਆਪਣੀ ਨਿਸ਼ਾਨੀ ਲੱਗੀ ਆ ਹਾਫ ਤੱਕ। ਉੱਥੋਂ ਐਂਚੀ ਟੇਪ ਰੱਖ ਕੇ ਤੁਸੀਂ ਸਿੱਧਾ ਇੱਥੇ ਤੁਸੀਂ ਇਹ ਦੇਖੋ, ਆਪਣਾ ਦੋ ਇੰਚ ਮਾਰਜਨ ਆਪਣਾ ਬੈਕ ਵਾਲਾ ਵੱਧ ਗਿਆ ਜੀ, ਠੀਕ ਹੈ। ਜੇ ਤੁਸੀਂ ਇੱਥੋਂ ਲਾ ਕੇ ਲਾਵੋਗੇ ਫਿਰ ਫਿਰ ਤੁਹਾਨੂੰ ਦੁਬਾਰਾ ਦੁਬਾਰਾ ਕਾਟ ਪਾਉਣੀ ਪੈਣੀ ਹੈ। ਮੈਂ ਤੁਹਾਨੂੰ ਇੱਕ ਪ੍ਰੋਪਰ ਹੀ ਕਾਟ ਪਾਉਣੀ ਦੱਸ ਰਹੀ ਹਾਂ ਵੀ ਇੱਕ ਵਾਰੀ 'ਚ ਤੁਸੀਂ ਕਮੀਜ਼ ਦੀ ਕਟਿੰਗ ਕਿਸ ਤਰ੍ਹਾਂ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਚਾਰੇ ਪੀਸਾਂ ਨੂੰ ਬੈਕ ਵਾਲਿਆਂ ਨੂੰ ਕਟਿੰਗ ਕਰਾਂਗੇ ਤੇ ਹੁਣ ਦੋ ਪੀਸਾਂ ਨੂੰ ਫਰੰਟ ਵਾਲਿਆਂ ਨੂੰ ਕਟਿੰਗ ਕਰਾਂਗੇ। ਜਦੋਂ ਭੈਣੇ ਤੁਸੀਂ ਕਮੀਜ਼ ਦੀ ਕਟਿੰਗ ਕਰਦੀ ਹੋ, ਅੱਧਾ ਇੰਚ ਤੁਸੀਂ ਫਰੰਟ ਵਾਲਾ ਪੀਸ ਨੀਵਾਂ ਰੱਖਣਾ ਬੈਕ ਵਾਲੇ ਪੀਸ ਤੋਂ, ਠੀਕ ਹੈ ਜੀ। ਆਪਾਂ ਤਿੰਨ ਇੰਚ ਤੱਕ ਇਸ ਤਰ੍ਹਾਂ ਨਿਸ਼ਾਨੀ ਲਗਾ ਕੇ ਇਹਦੀ ਅੱਧਾ ਅੱਧਾ ਇੰਚ ਤੁਸੀਂ ਦੋਨੇ ਪੀਸਾਂ ਪੀਸ ਡਾਊਨ ਕਰਨੇ ਆ, ਠੀਕ ਹੈ ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦੱਸ ਰਹੀ ਹਾਂ। ਤੇ ਹੁਣ ਭੈਣੋ ਇਹਦੇ ਨਾਲ ਸਾਰੀਆਂ ਪਲੇਟਾਂ ਨਹੀਂ ਪਾਉਣੀਆਂ, ਮਤਲਬ ਲੰਬੀਆਂ ਪਲੇਟਾਂ ਅੱਗੇ ਪਿੱਛੇ ਵਾਲੀਆਂ ਨਹੀਂ ਪਾਉਣੀਆਂ, ਸਿਰਫ ਆਪਾਂ ਨੇ ਸਾਈਡਾਂ ਵਾਲੀਆਂ ਪਲੇਟਾਂ ਪਾਉਣੀਆਂ ਨੇ, ਜਿਹੜੀਆਂ ਟੇਢੀਆਂ ਪਲੇਟਾਂ ਚੱਲਦੀਆਂ ਨੇ, ਠੀਕ ਹੈ ਜੀ। ਤੁਸੀਂ ਪਹਿਲਾਂ ਆਈਡੀਆ ਲੈਣਾ, ਆਪਦੀ ਲੰਬੀ ਪਲੇਟ ਦੀ ਨਿਸ਼ਾਨੀ ਲਗਾਉਣੀ ਆ ਜਿੰਨੀ ਤੁਸੀਂ ਪਾਉਣੀ ਆ, ਮਤਲਬ ਇਹਦੀ ਆਪਾਂ ਬਾਰਾਂ ਇੰਚ ਤੇ ਪਾਵਾਂਗੇ, ਠੀਕ ਹੈ ਜੀ। ਆਪਾਂ ਬਾਰਾਂ ਇੰਚ ਦੀ ਪਹਿਲਾਂ ਨਿਸ਼ਾਨੀ ਲਗਾਈ ਆ, ਫਿਰ ਆਪਾਂ ਨੇ ਸਵਾ ਦੋ ਇੰਚ ਦਾ ਗੈਪ ਲਿਆ ਤੇ ਫਿਰ ਆਪਾਂ ਨਿਸ਼ਾਨੀਆਂ ਸੇਮ ਉਵੇਂ ਹੀ ਲਗਾਈਆਂ ਨੇ। ਪਹਿਲਾਂ ਤੁਸੀਂ ਜਦੋਂ ਵੀ ਸਾਈਡਾਂ ਵਾਲੀਆਂ ਪਲੇਟਾਂ ਪਾਉਣੀਆਂ ਨੇ, ਕੱਲੀਆਂ ਮੋਢੇ ਵਾਲੀ ਤੇ ਫਿਟਿੰਗ ਵਾਲੀ ਪਲੇਟ ਪਾਉਣੀ ਆ, ਤੁਸੀਂ ਪਹਿਲਾਂ ਜਿਹੜੀਆਂ ਲੰਬੀਆਂ ਪਲੇਟਾਂ ਨੇ ਪਹਿਲਾਂ ਉਹਦੀ ਨਿਸ਼ਾਨੀ ਲਗਾਓ, ਫਿਰ ਤੁਸੀਂ ਉਹਦੇ ਮੈਚ ਦੇ ਨਾਲ ਹੀ ਸਵਾ ਦੋ ਇੰਚ ਜਿੰਨਾ ਵੀ ਤੁਸੀਂ ਰੱਖਣਾ, ਢਾਈ ਇੰਚ। ਬਰੈਸਟ ਜਿਹੜੀਆਂ ਭੈਣਾਂ ਦੀ ਘੱਟ ਆ ਤੁਸੀਂ ਸਵਾ ਕੁ ਦੋ ਰੱਖ ਲਓ, ਜਿਨ੍ਹਾਂ ਦੀ ਜ਼ਿਆਦਾ ਗਈ ਉਹਨਾਂ ਦੀ ਤੁਸੀਂ ਢਾਈ ਢਾਈ ਇੰਚ ਦਾ ਗੈਪ ਲਾ ਲੈ ਕੇ ਤੇ ਇਸ ਤਰ੍ਹਾਂ ਤੁਸੀਂ ਨਿਸ਼ਾਨੀ ਲਗਾ ਸਕਦੇ ਹੋ, ਠੀਕ ਹੈ ਜੀ।
ਇਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਇਹਦੀ ਫਿਟਿੰਗ ਪਲੇਟਾਂ ਦੀਆਂ ਨਿਸ਼ਾਨੀਆਂ ਲਗਾਈਆਂ ਨੇ। ਹੁਣ ਦੇਖੋ, ਆਪਾਂ ਇਹਦੇ ਸੈਂਟਰ ਦੇ ਉੱਪਰ ਪੱਟੀ ਲਗਾ ਰਹੇ ਹਾਂ। ਠੀਕ ਹੈ ਜੀ। ਇਹ ਕੱਪੜਾ ਜ਼ਿਆਦਾ ਵੇਸਟਿੰਗ ਹੁੰਦਾ ਸੀ, ਕਿਉਂਕਿ ਮੈਂ ਇਹਦੀ ਪੱਟੀ ਉਤਾਰ ਕੇ ਘੇਰੇ ਵਾਲੀ ਤੇ ਜਿਹੜੀ ਗਲੇ ਵਾਲੀ ਪੱਟੀ ਸੀਗੀ ਉਹ ਉਤਾਰ ਕੇ ਮੈਂ ਇਹਦੀ ਕਟਿੰਗ ਕਰੀ ਹੈ। ਮੈਂ ਤੁਹਾਨੂੰ ਇਹ ਪੱਟੀ ਲਗਾਉਣਾ ਵੀ ਦੱਸਦੀ ਹਾਂ ਵੀ ਤੁਸੀਂ ਇਹ ਕਿਸ ਤਰ੍ਹਾਂ ਲਗਾ ਸਕਦੇ ਹੋ। ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਇਹ ਪੱਟੀ ਲਾਹੀ ਹੈਗੀ। ਇਹ ਤੁਸੀਂ ਅਠਾਰਾਂ ਇੰਚ ਦੀ ਇੱਥੋਂ ਦੇਖੋ ਲੈਂਥ ਲੈਣੀ ਹੈ ਇਸ ਤਰ੍ਹਾਂ। ਪਹਿਲਾਂ ਤੁਸੀਂ ਕਰੀਜ ਬਣਾ ਲੈਣੀ ਆ ਸੈਂਟਰ ਵਾਲੇ ਪੀਸ ਦੀ, ਗਲੇ ਦੀ। ਇਸ ਤਰ੍ਹਾਂ ਆਪਾਂ ਕਰੀਜ ਬਣਾ ਲਈ ਹੈ, ਬਿਲਕੁਲ ਸੈਂਟਰ ਲੈ ਲਿਆ। ਆ ਦੇਖੋ, ਜਿਹੜਾ ਆਪਾਂ ਪਹਿਲਾਂ ਗਲਾ ਮਿਣਨਾ, ਆਪਣਾ ਗਲਾ ਗਿਣਨਾ, ਉਹਦੇ ਨਾਲੋਂ ਤੁਸੀਂ ਦੋ ਇੰਚ ਜਾਂ ਡੇਢ ਇੰਚ ਉੱਪਰ ਨੂੰ ਰੱਖ ਕੇ ਹੀ ਗਲਾ ਜੋੜਿਓ। ਠੀਕ ਹੈ ਜੀ। ਪੱਟੀ ਬਹੁਤ ਲੰਬੀ ਆ, ਮੈਂ ਤਾਂ ਕਰਕੇ ਉੱਪਰ ਨੂੰ ਰੱਖ ਕੇ ਹੀ ਜੋੜੂੰਗੀ ਇਹਨੂੰ। ਤੁਸੀਂ ਇਸ ਤਰ੍ਹਾਂ ਗਲੂ ਲੈ ਲੈਣੀ ਆ, ਗਲੂ ਦੇ ਨਾਲ ਤੁਸੀਂ ਇਸ ਤਰ੍ਹਾਂ ਲਗਾ ਕੇ ਇਹਦੇ ਨਾਲ ਤੁਹਾਡੀ ਪੱਟੀ ਦੀ ਫਿਨਿਸ਼ਿੰਗ ਬਹੁਤ ਆਊਗੀ ਤੇ ਇੱਧਰ ਉੱਧਰ ਹਿੱਲੂਗੀ ਵੀ ਨਹੀਂ। ਇਹ ਤੁਸੀਂ ਸੈਂਟਰ ਦੇ ਵਿੱਚ ਬਿਲਕੁਲ ਰੱਖ ਕੇ ਇਸ ਤਰ੍ਹਾਂ, ਜਿਸ ਤਰ੍ਹਾਂ ਮੈਂ ਨਿਸ਼ਾਨੀ ਲਗਾਈ ਆ, ਇਹਦੇ ਬਿਲਕੁਲ ਤੁਸੀਂ ਇਸ ਤਰ੍ਹਾਂ ਉੱਪਰ ਰੱਖ ਲਿਓ। ਕੋਈ ਵੀ ਪੱਟੀ ਦੇ ਵਿੱਚ ਥੋੜਾ ਬਲ ਨਹੀਂ ਹੋਣਾ ਚਾਹੀਦਾ, ਬਿਲਕੁਲ ਸੈਂਟਰ ਦੇ ਵਿੱਚ ਰੱਖ ਕੇ ਹੀ ਮਤਲਬ ਲਗਾਇਓ ਤੁਸੀਂ। ਇਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਲਗਾ ਲਈ ਆ। ਇਹਦੇ ਉੱਪਰ ਆਪਾਂ ਫਿਰ ਜਿਹੜਾ ਗਲਾ ਜੋੜਨਾ, ਇਹਦੇ ਉੱਪਰ ਰੱਖ ਕੇ ਗਲਾ ਆਪਾਂ ਜੋੜਾਂਗੇ। ਇਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਪੱਟੀ ਲਗਾ ਲਈ ਆ। ਹੁਣ ਆਪਾਂ ਇਹਦੀਆਂ ਪਲੇਟਾਂ ਵੀ ਪਾਵਾਂਗੇ, ਗਲਾ ਵੀ ਜੜਾਂਗੇ, ਪੂਰਾ ਕਮੀਜ਼ ਤੁਹਾਨੂੰ ਰੈਡੀ ਹੋਇਆ ਦਿਖਾਵਾਂਗੇ ਜੀ। ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਨੀ ਆ। ਠੀਕ ਹੈ ਜੀ। ਇਹ ਭੈਣ ਦਾ ਆਪਾਂ ਨੇ ਗਲਾ ਬੈਕ ਵਾਲਾ ਵੀ ਬਰੋਡ ਰੱਖਣਾ। ਇਹ ਆਪਾਂ ਇਹਦੀ ਲੈਂਥ ਲਵਾਂਗੇ ਜੀ ਅੱਠ ਇੰਚ। ਠੀਕ ਹੈ ਜੀ। ਜਿਹੜੀਆਂ ਭੈਣਾਂ ਬਰੋਡ ਗਲਾ ਰੱਖਦੀਆਂ ਨੇ, ਉਹ ਤੁਸੀਂ ਨੀਚਿਓਂ ਤੁਸੀਂ ਤਿੰਨ ਇੰਚ ਚੌੜਾਈ ਰੱਖਣੀ ਆ। ਆਪਾਂ ਇਹਦੀ ਤਿੰਨ ਇੰਚ ਚੌੜਾਈ ਰੱਖ ਰਹੇ ਹਾਂ। ਠੀਕ ਹੈ ਜੀ। ਉੱਪਰੋਂ ਆਪਾਂ ਪੌਣੇ ਤਿੰਨ ਲੈ ਰਹੇ ਹਾਂ ਇਸ ਤਰ੍ਹਾਂ ਹੀ। ਇੱਥੋਂ ਜੀ ਆਪਾਂ ਅੱਧੇ ਇੰਚ ਦੀ ਕਾਟ ਪਾ ਕੇ ਬਸ ਇਸ ਤਰ੍ਹਾਂ ਗੁਲਾਈ ਕਰ ਦਾਂਗੇ। ਕਈ ਭੈਣਾਂ ਕਹਿੰਦੀਆਂ ਨੇ ਤੁਸੀਂ ਪੈਨ ਨਾਲ ਨਿਸ਼ਾਨੀ ਲਾਉਣੀ, ਮੈਂ ਪੈਨ ਨਾਲ ਤਾਂ ਨਿਸ਼ਾਨੀ ਲਾਉਣੀ ਕਿ ਤੁਹਾਨੂੰ ਸਮਝ ਆ ਸਕੇ। ਠੀਕ ਹੈ ਜੀ। ਇਹਦੇ ਤੇ ਕੋਈ ਵੀ ਚੌਕ ਦਿਖ ਨਹੀਂ ਰਿਹਾ ਸੀ, ਤਾਂ ਕਰਕੇ ਮੈਂ ਪੈਨ ਨਾਲ ਨਿਸ਼ਾਨੀ ਲਗਾਈ ਆ। ਤੇ ਇਸ ਤਰ੍ਹਾਂ ਆਪਾਂ ਨੇ ਇਹਦਾ ਗਲਾ ਕਟਿੰਗ ਕਰ ਦੇਣਾ। ਇਹ ਦੇਖੋ ਜੀ, ਆਪਣਾ ਗਲਾ ਕਟਿੰਗ ਹੋ ਗਿਆ। ਵੀਡੀਓ ਵਧੀਆ ਲੱਗੀ ਹੋਵੇ, ਮੇਰੇ ਭੈਣਾਂ ਨੂੰ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਫੋਲੋ ਕਰਿਓ। Thank.